ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਅੰਮ੍ਰਿਤਸਰ ਵਿਖੇ ਕਈ ਪ੍ਰਕਾਰ ਦੇ ਜਿਹੜੇ ਲਸ਼ਕਰ ਨੌਕਰ ਜਿਹੜੇ ਆ ਉਹਨਾਂ ਨੂੰ ਰੱਖ ਕੇ ਬਹੁਤਾ ਚਿਰ ਨਿਰਵਾਹ ਕਰਦੇ ਰਹੇ। ਕਾਫੀ ਸਮਾਂ ਜਿਹੜਾ ਉਹ ਅੰਮ੍ਰਿਤਸਰ ਵਿਖੇ ਗੁਜ਼ਾਰਨਾ ਕਰਿਆ। ਤੇ ਇਸ ਸਮੇਂ ਇੱਕ ਪਠਾਨ ਨੇ ਆ ਕਰਕੇ ਨੌਕਰੀ ਵਾਸਤੇ ਸਤਿਗੁਰਾਂ ਅੱਗੇ ਅਰਜ਼ ਕਰੀ ਵੀ ਮੈਨੂੰ ਨੌਕਰੀ ਮਿਲ ਜੇ। ਤੇ ਮਹਾਰਾਜ ਨੇ ਉਹਨੂੰ ਇੱਕ ਰੁਪਈਆ ਇੱਕ ਦਿਨ ਦਾ ਦੇਣ ਵਾਸਤੇ ਨੌਕਰੀ ਤੇ ਰੱਖ ਲਿਆ ਵੀ ਇੱਕ ਰੁਪਈਆ ਮਿਲਿਆ ਕਰੇਗਾ ਇੱਕ ਦਿਨ ਦਾ। ਉਹਨੇ ਹਾਮੀ ਭਰੀ ਤੇ ਨੌਕਰੀ ਕਰਨ ਲੱਗ ਪਿਆ। ਥੋੜਾ ਕੁ ਸਮਾਂ ਲੰਘਿਆ, ਭਰੋਸਾ ਬੱਝਿਆ ਤੇ ਉਹਦੀ ਨੌਕਰੀ ਦੀ ਜਿਹੜੀ ਤਨਖਾਹ ਹੈ ਉਹਦੇ ਵਿੱਚ ਵਾਧਾ ਕੀਤਾ ਗਿਆ। ਫਿਰ ਇੱਕ ਰੁਪਏ ਦੀ ਬਜਾਏ ਦੋ ਰੁਪਈਏ ਹੋ ਗਏ। ਉਹਨੂੰ ਦੋ ਰੁਪਏ ਦੇ ਹਿਸਾਬ ਨਾਲ ਜਿਹੜੀ ਹੈ ਉਹਦੀ ਤਨਖਾਹ ਮਿਲਣ ਲੱਗੀ। ਲੰਘਦਿਆਂ ਲੰਘਦਿਆਂ ਸਮਾਂ ਲੰਘਿਆ ਤੇ ਉਸ ਸਮੇਂ ਦੇ ਵਿੱਚ ਉਹਦੀ ਤਨਖਾਹ ਜਿਹੜੀ ਆ ਰੋਜ਼ ਦੀ ਪੰਜ ਰੁਪਏ ਹੋ ਗਈ। ਫਿਰ ਹੁਣ ਜਦੋਂ ਪੰਜ ਰੁਪਏ ਤਨਖਾਹ ਹੋਈ, ਹੁਣ ਸਾਡੇ ਵੀ ਇੱਥੇ ਬੱਚੇ ਆ, ਅਸੀਂ ਵੀ ਜਿਹੜੇ ਆ ਕਾਰੋਬਾਰ ਕਰਦੇ ਆ ਨਾ, ਨੌਕਰੀਆਂ ਕਰਦੇ ਆ, ਖੇਤੀ ਕਰਦੇ ਆ। ਜੇ ਤਾਂ ਸਾਡੇ ਕੋਲੇ ਧਨ ਦੌਲਤ ਮਾਇਆ ਜਿਹੜੀ ਆ ਉਹ ਥੋੜ੍ਹੀ ਹੈ, ਅਸੀਂ ਸੰਕੋਚਦੇ ਹਾਂ, ਉਸ ਸਮੇਂ ਸੰਕੋਚਦੇ ਹਾਂ ਆਪਣੇ ਆਪ ਨੂੰ ਵੀ ਨਹੀਂ ਪੈਸੇ ਹੈ ਨਹੀਂ, ਆਹ ਕੰਮ ਨਹੀਂ ਕਰਨਾ, ਅਸੀਂ ਰੋਕ ਕੇ ਰੱਖਦੇ ਹਾਂ ਆਪਣੇ ਆਪ ਨੂੰ। ਤੇ ਜਦੋਂ ਚਾਰ ਰੁਪਈਏ ਆ ਜਾਣ ਕੋਲੇ ਤੇ ਉਸ ਸਮੇਂ ਅਸੀਂ ਵੇਖਦੇ ਨਹੀਂ ਵੀ ਅਸੀਂ ਕਿੱਥੇ ਖਰਚਣੇ ਆ, ਕਿਵੇਂ ਖਰਚਣੇ ਆ। ਅਸੀਂ ਫਿਕਰ ਨਹੀਂ ਕਰਦੇ ਵੀ ਮੇਰਾ ਇਹ ਧਨ ਦੌਲਤ ਮੁੱਕੇਗਾ, ਘਟੇਗਾ। ਭਾਵ ਕਹੀਏ ਮਨ ਜਿਹੜਾ ਨਾ ਇਹ ਉਸ ਮਾਇਆ ਨੂੰ, ਧਨ ਦੌਲਤ ਨੂੰ ਖਰਚਣ ਵਾਸਤੇ ਉਤਾਵਲਾ ਹੋਣ ਲੱਗ ਜਾਂਦਾ। ਤੇ ਹੁਣ ਉਸ ਪਠਾਣ ਦਾ ਜਿਹੜਾ ਮਨ ਹੈ ਉਹ ਵੀ ਆ ਵਿਸ਼ੇ ਵਿਕਾਰਾਂ ਵੱਲ ਭੱਜਣ ਲੱਗ ਪਿਆ। ਅੱਖਾਂ ਖੁੱਲ੍ਹ ਗਈਆਂ ਨਾ ਵੀ ਮੇਰੇ ਕੋਲੇ ਰੁਪਈਏ ਆ ਗਏ, ਮੇਰੇ ਕੋਲੇ ਧਨ ਦੌਲਤ ਆ, ਮੇਰੇ ਕੋਲੇ ਪੈਸਾ ਹੋਣ ਲੱਗ ਗਿਆ। ਉਹਦਾ ਮਨ ਆ ਵਿਸ਼ੇ ਵਿਕਾਰਾਂ ਵੱਲ ਨੂੰ ਲੱਗਣਾ ਚਾਹੇ, ਪਰ ਉਹ ਜਦੋਂ ਵੀ ਗੁਰੂ ਸਾਹਿਬਾਂ ਦੇ ਦਰਸ਼ਨ ਕਰਦਾ ਉਹ ਆਪਣੇ ਆਪ ਨੂੰ ਰੋਕ ਕੇ ਰੱਖਦਾ।
ਉਹਨੇ ਬਹੁਤਾ ਸਮਾਂ ਇਸ ਤਰ੍ਹਾਂ ਲੰਘਾਇਆ, ਰੋਕਿਆ, ਤੇ ਫਿਰ ਵੀ ਮਨ ਅੰਦਰ ਵਿਚਾਰਾ ਕਰਦਾ ਵੀ ਮੇਰੇ ਕੋਲ ਤਾਂ ਥੋੜੀ ਜਿਹੀ ਧਨ ਦੌਲਤ ਆਈ ਹੈ, ਆਹ ਤਨਖਾਹ ਦੇ ਨਾਲ ਮੇਰਾ ਮਨ ਪਦਾਰਥਾਂ ਵੱਲ ਭੱਜਦਾ ਹੈ, ਆਹ ਦੁਨੀਆ ਦੇ ਰੰਗਾਂ ਵੱਲ ਭੱਜਦਾ ਹੈ, ਤੇ ਮੇਰਾ ਮਨ ਜਿਹੜਾ ਕਹਿੰਦਾ ਨਾ ਵੀ ਐਬ ਕਰਨੇ ਆ, ਐਬ, ਬੁਰਿਆਈਆਂ ਔਗਣ ਕਰਨੇ ਆ ਇਹਦੇ ਨਾਲ। ਪਰ ਜਿਹੜਾ ਗੁਰੂ ਸਾਹਿਬਾਂ ਦਾ ਮਨ ਹੈ ਵੀ ਉਹ ਕਿਵੇਂ ਰਹਿੰਦਾ ਹੋਊਗਾ? ਉਹਨਾਂ ਦਾ ਮਨ ਕਿਵੇਂ ਟਿਕਦਾ ਹੋਣਾ, ਮਨ ਅੰਦਰ ਵਿਚਾਰ ਪੈਦਾ ਹੋ ਗਈ। ਤੇ ਇੱਕ ਦਿਨ ਤੜਕਸਾਰ ਹੁੰਦਿਆਂ ਗੁਰੂ ਸਾਹਿਬਾਂ ਦੇ ਪਾਸ ਜਾ ਕਰਕੇ ਅਰਜ਼ ਕਰੀ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪਾਸ ਬੇਨਤੀ ਕੀਤੀ, ਕਹਿੰਦੇ ਸਤਿਗੁਰੂ ਜੇ ਹੁਕਮ ਹੋਵੇ ਤਾਂ ਮੈਂ ਇੱਕ ਬੇਨਤੀ ਕਰਨੀ ਹੈ। ਸਤਿਗੁਰੂ ਨੇ ਕਿਹਾ, ਕਹਿ ਭਾਈ, ਕੀ ਕਹਿਣਾ ਦੱਸ। ਕਹਿਣ ਲੱਗਿਆ, ਮਹਾਰਾਜ ਆ ਜਿਹੜਾ ਮੇਰਾ ਮਨ ਹੈ ਨਾ, ਆ ਥੋੜੇ ਜਿਹੇ ਪਦਾਰਥ ਨੂੰ ਪਾ ਕੇ, ਥੋੜੀ ਜਿਹੀ ਧਨ ਦੌਲਤ ਨੂੰ ਪਾ ਕੇ ਇਹ ਬੇਈਮਾਨ ਹੋ ਗਿਆ। ਇਹ ਕਹਿੰਦਾ ਮੈਂ ਵਿਸ਼ਿਆਂ ਨੂੰ ਭੋਗਾਂ, ਇਹ ਕਹਿੰਦਾ ਵੀ ਜਿਹੜੀ ਬੁਰਿਆਈ ਹੈ ਮੈਂ ਉਹਦੇ ਨਾਲ ਰਲਾਂ। ਹੁਣ ਜਿਵੇਂ ਚਾਰ ਰੁਪਈਏ ਆ ਗਏ, ਅਸੀਂ ਘਰ ਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਪਕਵਾਨ, ਤਰ੍ਹਾਂ ਤਰ੍ਹਾਂ ਦੇ ਖਾਣ ਪੀਣ ਦੇ ਜਿਹੜੇ ਆ ਪਦਾਰਥ ਲੈ ਕੇ ਆਉਂਦੇ ਆ, ਅਸੀਂ ਕਰਦੇ ਆ ਨਾ ਪਾਰਟੀਆਂ ਕਰਦੇ ਆ, ਜਿਹਨੂੰ ਕਹਿ ਦਿੰਦੇ ਆ ਵੀ ਪਾਰਟੀ ਕਰਦੇ ਆ, ਅੱਜ ਰੁਪਈਏ ਨੇ ਕੋਲੇ। ਤੇ ਸਤਿਗੁਰਾਂ ਨੂੰ ਕਹਿਣ ਲੱਗਿਆ, ਕਹਿੰਦਾ ਜੀ ਥੋੜਾ ਜਿਹਾ ਪਦਾਰਥ ਨੂੰ ਪਾ ਕੇ ਮੇਰਾ ਮਨ ਬੇਈਮਾਨ ਹੋ ਗਿਆ। ਇੱਥੋਂ ਤੱਕ ਕਹਿੰਦਾ ਕਹਿੰਦਾ ਬੇਸ਼ਵਾ ਨੂੰ ਭੋਗਾਂ, ਸ਼ਰਾਬ ਪੀਵਾਂ, ਬੜੇ ਤਰ੍ਹਾਂ ਦੇ ਮਨ ਅੰਦਰ ਫੁਰਨੇ ਆਈ ਜਾਂਦੇ ਆ। ਇਹ ਮਨ ਇਸ ਤਰ੍ਹਾਂ ਕਰੀ ਜਾਂਦਾ। ਪਰ ਤੁਹਾਡਾ ਜਿਹੜਾ ਮਨ ਹੈ, ਇਹ ਮਨ ਕਿਵੇਂ ਠੀਕ ਰਹਿੰਦਾ ਹੋਵੇਗਾ, ਮੈਨੂੰ ਇਹ ਸਮਝ ਨਹੀਂ ਆਈ ਜਾਂਦੀ ਵੀ ਮੇਰਾ ਤਾਂ ਤੁਹਾਡੇ ਤੋਂ ਥੋੜੀ ਜਿਹੀ ਤਨਖਾਹ ਲੈ ਕੇ ਮਨ ਡੋਲੀ ਜਾਂਦਾ ਹੈ, ਪਰ ਤੁਸੀਂ ਤਾਂ ਸਾਰਾ ਧਨ ਦੌਲਤ ਰੱਖ ਕੇ ਵੀ ਮਨ ਨੂੰ ਟਿਕਾਈ ਬੈਠੇ ਹੋ, ਇਹਦਾ ਕੀ ਕਾਰਨ ਹੈ, ਇਹ ਕਿਵੇਂ ਰਹਿੰਦਾ ਹੈ?
ਤਾਂ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ, ਕਹਿੰਦੇ ਹੇ ਖਾਨ ਜੀ, ਉਸ ਪਠਾਣ ਨੂੰ ਕਿਹਾ, ਕਹਿੰਦੇ ਤੈਨੂੰ ਇਸ ਬਾਤ ਦਾ ਉੱਤਰ ਦੱਸਾਂਗੇ, ਸਬਰ ਕਰ ਬਸ। ਸਤਿਗੁਰਾਂ ਨੇ ਸਬਰ ਕਰਨ ਵਾਸਤੇ ਕਿਹਾ। ਕੁਝ ਕੁ ਦਿਨ ਲੰਘੇ ਤੇ ਮਹਾਰਾਜ ਨੇ ਆਗਿਆ ਕਰੀ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ, ਕਹਿੰਦੇ ਪਠਾਣ ਜੀ, ਅੱਜ ਤੋਂ ਸੱਤਵੇਂ ਦਿਨ ਤੁਸੀਂ ਚੜ੍ਹਾਈ ਕਰ ਜਾਣਾ, ਤੁਹਾਡਾ ਮੌਤ ਦਾ ਸਮਾਂ ਮੁਕਰਰ ਹੈ, ਮੌਤ ਨੇ ਆ ਜਾਣਾ। ਤੇ ਜਿਸ ਵੀ ਪਦਾਰਥ ਨੂੰ ਤੁਹਾਡਾ ਖਾਣ ਦਾ ਮਨ ਹੈ ਉਹਨੂੰ ਖਾ ਲਓ, ਜਿਹਨੂੰ ਵੀ ਕੋਈ ਵਰਤੋਂ ਕਰਨੀ ਹੈ ਕਰ ਲਓ। ਆਹ ਤੁਹਾਡਾ ਸੱਤਵਾਂ ਦਿਨ ਜਿਹੜਾ ਉਹ ਤੁਹਾਡਾ ਅਖੀਰਲਾ ਦਿਨ ਹੈ। ਹੁਣ ਪਠਾਣ ਨੂੰ ਇਹ ਗੱਲ ਜਦੋਂ ਸੁਣੀ, ਉਹਨੇ ਸਮਝ ਪਈ ਵੀ ਅੱਜ ਤੋਂ ਸੱਤ ਦਿਨਾਂ ਬਾਅਦ ਮੇਰੀ ਮੌਤ ਹੈ। ਤੇ ਸਤਿਗੁਰੂ ਕਹਿੰਦੇ ਜੋ ਵੀ ਖਾਣਾ ਪੀਣਾ ਤੇਰਾ ਚਿੱਤ ਕਰਦਾ ਤੂੰ ਖਾ ਪੀ ਲੈ, ਬਸ ਸੱਤਵੇਂ ਦਿਨ ਤੇਰੀ ਮੌਤ ਹੈ। ਤੇ ਗੁਰੂ ਸਾਹਿਬਾਨ ਦਾ ਕਿਹਾ ਸੱਤ ਮੰਨ ਕਰਕੇ ਉਹ ਆਪਣੇ ਘਰੇ ਚਲਿਆ ਗਿਆ। ਘਰੇ ਜਾ ਕੇ ਉਹਨੇ ਤਸਬੀਹ ਫੜੀ, ਤਸਬੀਹ ਜਿਵੇਂ ਆਹ ਮਾਲਾ ਨਹੀਂ ਫੜਦੇ ਅਸੀਂ, ਮਾਲਾ ਇੱਕ ਸੌ ਅੱਠ ਮਣਕਿਆਂ ਦੀ ਮਾਲਾ, ਜਿਹੜੇ ਮੁਸਲਮਾਨ ਲੋਕ ਨੇ ਨਾ ਇਹ ਤਸਬੀਹ ਕਹਿੰਦੇ ਆ, ਤਸਬੀਹ। ਉਹਨੇ ਤਸਬੀਹ ਫੜੀ ਤੇ ਲਗਾਤਾਰ ਉਸ ਪਰਮਾਤਮਾ ਨੂੰ ਚੇਤੇ ਕਰਨ ਲੱਗਿਆ ਔਰ ਸਭ ਕੁਝ ਹੀ ਵਿਸਾਰਤਾ, ਭੁੱਲ ਹੀ ਗਿਆ ਉੱਕਾ, ਕਿਉਂਕਿ ਉਹਨੂੰ ਕੱਲਾ ਮੌਤ ਚੇਤੇ ਹੋ ਗਿਆ ਵੀ ਮੈਂ ਸੱਤਵੇਂ ਦਿਨ ਮਰ ਜਾਣਾ। ਆਹ ਦੁਨੀਆ ਦੇ ਪਦਾਰਥਾਂ ਦੇ ਵੱਲੋਂ ਉਹਦਾ ਜਿਹੜਾ ਮੋਹ ਹੈ ਉਹ ਪਰੇ ਹੋ ਗਿਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਦੋਂ ਛੇ ਦਿਨ ਲੰਘੇ ਨਾ, ਤੇ ਸੱਤਵੇਂ ਦਿਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਖਾਨ ਜੀ, ਤੁਹਾਡਾ ਕੋਈ ਇਰਾਦਾ ਹੋਵੇ, ਤੁਹਾਡਾ ਮਨ ਹੋਵੇ ਕਿਸੇ ਸੁਰਾਪਾਨ, ਬਾਜ਼ਾਰੀ ਗਨਕਾ, ਕੋਈ ਵੀ ਤੇਰਾ ਵਿਸ਼ਾ ਭੋਗਣ ਨੂੰ ਮਨ ਕਹਿੰਦਾ ਹੈ ਤਾਂ ਦੱਸ ਦਿਓ। ਇੱਛਾ ਹੋਵੇ ਤਾਂ ਉਸ ਰੰਗ ਨੂੰ ਅੰਗੀਕਾਰ ਕਰੋ।
ਤਾਂ ਖਾਨ ਨੇ ਇੱਕੋ ਬਾਤ ਕਹੀ, ਕਹਿਣ ਲੱਗਿਆ, ਹੇ ਮਹਾਰਾਜ ਜੀ, ਆ ਜਿਹੜਾ ਮੇਰਾ ਮਨ ਹੈ ਨਾ, ਹੁਣ ਇਹ ਕਿਸੇ ਪਦਾਰਥ ਵੱਲ ਨਹੀਂ ਜਾਂਦਾ, ਬਸ ਹਰ ਵਕਤ ਇੱਕੋ ਹੀ ਖਿਆਲ ਮੇਰੇ ਮਨ ਦੇ ਵਿੱਚ ਲੱਗਿਆ ਪਿਆ ਵੀ ਮੌਤ ਨੇੜੇ ਆ ਗਈ। ਹੁਣ ਇਹ ਪਦਾਰਥਾਂ ਵੱਲ ਨਹੀਂ ਜਾ ਰਿਹਾ, ਇਹਨੂੰ ਇੱਕੋ ਬਾਤ ਸਮਝ ਆ ਰਹੀ ਹੈ ਵੀ ਮੌਤ ਨੇੜੇ ਆ ਗਈ। ਤੇ ਉਸ ਸਮੇਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਸੁਣੋ ਪਿਆਰੇ ਖਾਨ ਜੀ, ਆ ਜਿਵੇਂ ਤੁਹਾਨੂੰ ਮੌਤ ਜਿਹੜੀ ਹੈ ਨਾ, ਇਹ ਹੁਣ ਹਾਜ਼ਰ ਸਮਝਣ ਲੱਗ ਗਏ ਤੁਸੀਂ, ਤੁਹਾਨੂੰ ਸਮਝ ਆ ਗਈ ਵੀ ਮੌਤ ਮੈਨੂੰ ਆਉਣ ਵਾਲੀ ਹੈ, ਮੇਰਾ ਸਮਾਂ ਆ ਗਿਆ। ਇਸ ਤਰ੍ਹਾਂ ਤੁਸੀਂ ਸਮਝੀ ਜਾਂਦੇ ਹੋ, ਹੁਣ ਤੁਹਾਨੂੰ ਕੋਈ ਬਾਤ ਕੋਈ ਚੰਗੀ ਨਹੀਂ ਲੱਗਦੀ, ਕੋਈ ਪਦਾਰਥ ਚੰਗਾ ਨਹੀਂ ਲੱਗਦਾ। ਤੇ ਸਤਿਗੁਰੂ ਕਹਿੰਦੇ, ਭਾਈ ਜਿਵੇਂ ਤੁਹਾਨੂੰ ਕੋਈ ਚੀਜ਼ ਜਿਹੜੀ ਹੈ ਉਹ ਚੰਗੀ ਨਹੀਂ ਭਾਉਂਦੀ, ਲੱਗਦਾ ਨਹੀਂ ਆਪ ਜੀ ਨੂੰ ਚੰਗਾ, ਇਸੇ ਤਰ੍ਹਾਂ ਸਾਡੇ ਸਿਰ ਦੇ ਉੱਤੇ ਵੀ ਜਿਹੜਾ ਕਾਲ ਹੈ ਨਾ, ਉਹ ਹਰ ਸਮੇਂ ਵਿਰਾਜਮਾਨ ਹੈ। ਭਾਵੇਂ ਸਾਡੇ ਪਾਸ ਧਨ, ਦੌਲਤ, ਲਸ਼ਕਰ, ਫੌਜਾਂ ਨੇ, ਸਭ ਕੁਝ ਮੌਜੂਦ ਹੈ, ਪਰ ਸਾਡਾ ਦਿਲ ਜਿਹੜਾ ਨਾ ਉਹ ਉਪਰਾਮ ਹੈ ਇਹਨਾਂ ਵੱਲੋਂ। ਸਾਡਾ ਹਿਰਦਾ ਇਹਨਾਂ ਤੋਂ ਪਰੇ ਹੈ, ਹੈ ਸਭ ਕੁਝ ਕੋਲੇ, ਪਰ ਇਸ ਸਭ ਕਾਸੇ ਤੋਂ ਪਰੇ ਹੈ। ਤੇ ਕਹਿੰਦੇ ਸੁਣੋ ਖਾਨ ਜੀ, ਆ ਜਿਹੜੀ ਦੌਲਤ ਹੈ ਨਾ, ਦੌਲਤ, ਪੈਸਾ ਜਿਹਨੂੰ ਕਹਿੰਦੇ ਆ ਅਸੀਂ, ਧਨ ਦੌਲਤ ਕਹਿੰਦੇ ਆ, ਇਹ ਹੈ ਗੁਜ਼ਾਰਨ। ਜਿਹੜਾ ਬੇਟਾ ਬੇਟੀ ਹੈ, ਧੀਆਂ ਪੁੱਤਰ ਨੇ, ਇਹ ਨੇ ਨਿਸ਼ਾਨ, ਔਰਤ ਈਮਾਨ। ਤੇ ਸਤਿਗੁਰੂ ਇੱਕੋ ਬਾਤ ਸਮਝਾਉਂਦੇ ਆ, ਕਹਿੰਦੇ ਭਾਈ ਕਿਉਂਕਿ ਆ ਜਿਹੜਾ ਮਨ ਹੈ ਇਹ ਬੇਈਮਾਨ ਹੈ, ਇਹ ਚਲਾਏਮਾਨ ਹੈ, ਇਹ ਨਾ ਹੋ ਜੇ, ਤੇ ਇਸ ਲਈ ਅਸੀਂ ਆ ਸਾਰੀ ਦੁਨੀਆ ਦੇ ਰੰਗ ਤੋਂ ਫਕੀਰ ਬਣੇ ਆ। ਆ ਮਨ ਨੂੰ ਸਾਧਨਾ ਕਰਿਆ, ਟਿਕਾਉਣਾ ਕਰਿਆ ਸਭ ਕਾਸੇ ਤੋਂ।